ਭਾਈ ਜੀ, ਰਾਮ ਰਾਮ ਸਾਰੇ ਕਿਸਾਨ ਸਾਥੀਆਂ ਕੋ। ਮੈਂ ਤੁਹਾਡਾ ਆਪਣਾ ਸੁੱਖੀ ਚੰਦ ਸ਼ਰਮਾ ਲੈ ਕੇ ਆਇਆ ਵੀਰੇ ਅੱਜ ਮੱਕੀ ਦੇ ਵਿੱਚ ਗੰਡੋਇਆਂ ਵਾਲੀ ਵੀਡੀਓ। ਜਿਸ ਖੇਤ ਦੇ ਵਿੱਚ ਆਹ ਚੀਜ਼ ਵੀਰੇ ਚੈੱਕ ਕਰੋ, ਤੁਹਾਨੂੰ ਚੱਕ ਕੇ ਵੀ ਦਿਖਾ ਦਿੰਦੇ ਆਪਾਂ ਹੱਥ ਨਾਲ। ਇਹ ਵੀਰੇ ਯੂਰੀਏ ਤੋਂ ਵੀ ਵੱਧ ਕੰਮ ਕਰੂਗੀ, ਡਾਏ ਤੋਂ ਵੀ ਵੱਧ ਕੰਮ ਕਰੂਗੀ। ਜਿਸ ਖੇਤ ਦੇ ਵਿੱਚ ਆਹ ਚੀਜ਼ਾਂ ਨੇ ਵੀਰੇ, ਮੈਂ ਕਹਿੰਦਾ ਮੱਕੀ ਦੇਖੋ ਤੁਸੀਂ, ਲਗਭਗ ਮਹੀਨੇ ਦੀ ਮੱਕੀ ਹੋ ਚੁੱਕੀ ਹੈ ਆਪਣੀ, ਪੱਤੇ ਨਾਲ ਪੱਤਾ ਮਿਲ ਚੁੱਕਿਆ। ਇਹ ਚੀਜ਼ਾਂ ਨੂੰ ਮਾਰਨਾ, ਪੈਪਸੀ ਸਪਰੇਹਾਂ ਕਰਨਾ, ਕਲੋਰੋ ਵਗੈਰਾ ਵਧੀਆ ਗੱਲ ਨਹੀਂ ਹੈਗੀ। ਇਹ ਆਉਣ ਵਾਲੇ ਟਾਈਮ ਦੇ ਵਿੱਚ ਤੁਸੀਂ ਐ ਮੰਨ ਕੇ ਚੱਲੋ ਵੀ ਬਹੁਤ ਜ਼ਿਆਦਾ ਪੂਰੀਆਂ ਓਲੀਆਂ ਭਰ ਜਾਣਗੀਆਂ।